ਮਸਲਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਪਾਣੀਪਤ ਦਾ ਹੈਗਾ ਹੈ ਔਰ ਪਾਣੀਪਤ ਦੇ ਵਿੱਚ ਲక్ష్ਮੀ ਨਾਰਾਇਣ ਸ਼ਾਇਦ ਮੰਦਰ ਦਾ ਨਾਮ ਹੈ ਕਿ ਜਿੱਥੋਂ ਮਹਾਰਾਜ ਦੇ ਸਰੂਪ ਜਿਹੜੇ ਨੇ, ਪਿਛਲੇ ਦਿਨੀ ਇੱਕ ਵੀਡੀਓ ਜੀ ਆਉਂਦੀ ਹੈ ਕੁਝ ਸੈਕਿੰਡ ਦੀ, ਜਿਸ ਦੇ ਵਿੱਚ ਨਿਹੰਗ ਸਿੰਘ ਜਿਹੜੇ ਨੇ ਤਲਵਾਰਾਂ ਦੀ ਆਪਾਂ ਕਹਿ ਲਈਏ ਕਿ ਛਾਂ ਹੁੰਦੀ ਹੈ ਤੇ ਗੁਰੂ ਸਾਹਿਬ ਦੇ ਸਰੂਪ ਉਸ ਮੰਦਰ ਚੋਂ ਲੈ ਕੇ ਆਏ ਜਾਂਦੇ ਨੇ। ਆ ਉਹ ਕਹਿੰਦੇ ਕਿ ਗੁਰੂ ਮਹਾਰਾਜ ਦੇ ਸਰੂਪਾਂ ਦੇ ਵਿੱਚ ਜਿਹੜੀਆਂ ਕਿਰਲੀਆਂ ਹੁੰਦੀਆਂ, ਕੋਹੜ ਕਿਰਲੀਆਂ, ਉਹ ਮਰੀਆਂ ਹੋਈਆਂ ਸੀ, ਮਤਲਬ ਉਹ ਇਸ ਤਰੀਕੇ ਦੇ ਨਾਲ ਸਟਿਕ ਹੋਈਆਂ ਹੋਈਆਂ ਸੀ। ਬਾਕੀ ਮੱਛਰ ਮੱਖੀਆਂ, ਕੁਝ ਸਰੂਪ ਦੇ ਉਹ ਕਹਿੰਦੇ ਵੀ ਇਦਾਂ ਦੇ ਹੈਗੇ ਆ ਜਿਨ੍ਹਾਂ ਦੇ ਵਿੱਚ ਜਿਹੜਾ ਹੈਗਾ ਹੈ ਕਿ ਕੁਛ ਅੰਗ ਹੀ ਗਾਇਬ ਹੈਗੇ ਨੇ। ਤੇ ਫਿਰ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਸਵਾਸਤਿਕ ਦੇ ਨਿਸ਼ਾਨ ਬਣਾਏ ਹੋਏ, ਹਿੰਦੂ ਧਰਮ ਦੇ ਓਮ ਦੇ ਨਿਸ਼ਾਨ ਬਣਾਏ ਹੋਏ ਬਕਾਇਦਾ ਉਹਨਾਂ ਨੇ ਦਿਖਾਏ ਹੈਗੇ ਨੇ। ਔਰ ਜੇ ਆਪਾਂ ਕਹਿ ਲਈਏ ਕਿ ਇਸ ਜਗ੍ਹਾ ਨੂੰ ਲੈ ਕੇ ਕਿ ਸਿੱਖਾਂ ਨੂੰ ਖਲਨਾਇਕ ਸਿੱਧ ਕਰਨ ਦੀ ਕੋਸ਼ਿਸ਼ ਜਿਹੜੀ ਇੱਕ ਤਰ੍ਹਾਂ ਦੀ ਕੀਤੀ ਗਈ ਕਿ ਉਹ ਇੱਥੋਂ ਜੀ ਆਏ, ਤਲਵਾਰਾਂ ਦੇ ਨਾਲ ਲੈ ਗਏ। ਭਾਈ ਜਿਨ੍ਹਾਂ ਦਾ ਗੁਰੂ ਹੈ, ਸ਼ਹਾਦਤਾਂ ਜੇ ਆਪਾਂ ਕਹੀਏ ਕਿ ਦਿੱਤੀਆਂ ਹੈਗੀਆਂ ਨੇ, ਔਰ ਦੁਨੀਆ ਦਾ ਇੱਕੋ ਇੱਕ ਗ੍ਰੰਥ ਆਪਾਂ ਕਹਿ ਸਕਦੇ ਹਾਂ ਕਿ ਜਿਹਨੂੰ ਗੁਰੂ ਦਾ ਦਰਜਾ ਪ੍ਰਾਪਤ ਹੈ, ਔਰ ਉਹ ਗੁਰੂ ਦਾ ਦਰਜਾ ਜਿਹੜਾ ਹੈ ਦਸਵੇਂ ਪਾਤਸ਼ਾਹ ਨੇ ਆਪ ਦਿੱਤਾ ਹੈਗਾ ਹੈ, ਔਰ ਗੁਰੂ ਗ੍ਰੰਥ ਔਰ ਗੁਰੂ ਪੰਥ ਦਾ ਜਿਹੜਾ ਸਿਧਾਂਤ ਹੈ ਉਹ ਸਾਨੂੰ ਬਖਸ਼ਿਆ ਹੈਗਾ ਹੈ। ਦੱਸਿਆ ਕਿ ਇਨਫੋਰਮੇਸ਼ਨ ਤੇ ਬ੍ਰੌਡਕਾਸਟਿੰਗ ਇੰਡਸਟਰੀ ਦੇ ਵੱਲੋਂ ਹੁਣ ਤੁਸੀਂ ਦੇਖੋ ਨਾ ਕਿ ਇੱਕ ਹਿੰਦੂ ਬੀਬੀ ਜੀ, ਉਹਨਾਂ ਦੇ ਗਲੇ ਦੇ ਵਿੱਚ ਰੁਦਰਾਕਸ਼ ਹੈ, ਉਹਨਾਂ ਦੇ ਦਸਤਾਰ ਬੰਨੀ ਹੋਈ ਹੈ ਤੇ ਉਹ ਦਰਬਾਰ ਸਾਹਿਬ ਦੇ ਬਾਹਰ ਬੈਠੇ ਹੋਏ ਜਾਂ ਪਿੱਛੇ ਦਰਬਾਰ ਸਾਹਿਬ ਦੀ ਫੋਟੋ, ਕੀ ਤੁਸੀਂ ਔਰ ਪਿੱਛੇ ਗਾਣਾ ਜਿਹੜਾ ਸਤਿਅਮ ਸ਼ਿਵਮ ਸੁੰਦਰਮ ਕੁਛ ਉਹ ਵਾਲਾ ਚੱਲਦਾ ਰਿਹਾ, ਕੀ ਉਹਦਾ ਕੋਈ ਲਿੰਕ ਹੈਗਾ ਹੈ? ਤੁਸੀਂ ਕਿਉਂ ਮਤਲਬ ਬਾਰ-ਬਾਰ ਇਸ ਤਰ੍ਹਾਂ ਦੇ ਫਿਰ ਨੰਗੇ ਸਿਰ ਵਾਲੇ ਦੋ ਜਣੇ ਜਿਹੜੇ ਬਣਾਏ ਹੋਏ ਨੇ ਉਹਨਾਂ ਦੀ ਤਸਵੀਰ ਬਣਾ ਕੇ ਮਤਲਬ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ?
ਅੱਗੇ ਗੱਲ ਕਰਾਂਗੇ ਇੱਕ ਅਜਿਹੇ ਮੰਦਿਰ ਦੀ ਜਿੱਥੋਂ ਨਿਹੰਗ ਸਿੰਘਾਂ ਦੇ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਲਿਆਂਦੇ ਗਏ ਨੇ ਵਾਪਸ। ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈਆਂ ਇਹਨਾਂ ਤਮਾਮ ਤਸਵੀਰਾਂ ਦੇ ਵਿੱਚ ਕਈ ਤਰੀਕੇ ਦਾ ਰੋਸਾ ਜ਼ਾਹਿਰ ਕਰਦਿਆਂ ਹੋਇਆਂ ਉੱਥੇ ਗੈਰ ਸਿੱਖ ਨਜ਼ਰ ਆ ਰਹੇ ਸੀ। ਕਿਸ ਤਰੀਕੇ ਦੇ ਨਾਲ ਮੁੱਖ ਪੂਰਾ ਮੁੱਦਾ ਜਿਹੜਾ ਹੈਗਾ ਸਾਹਮਣੇ ਆਉਂਦਾ ਹੈ, ਪਰਚਾ ਦਰਜ ਵੀ ਹੁੰਦਾ ਹੈ। ਅਸਲ ਦੇ ਵਿੱਚ ਜੇਕਰ ਸੱਚਾਈ ਜਾਣਨੀ ਹੋਏ ਇਸ ਪੂਰੇ ਮਾਮਲੇ ਦੀ, ਕਿੱਥੋਂ ਸ਼ੁਰੂ ਹੁੰਦੀ ਗੱਲ?
ਬਿਲਕੁਲ ਮਸਲਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਪਾਣੀਪਤ ਦਾ ਹੈਗਾ ਹੈ ਔਰ ਪਾਣੀਪਤ ਦੇ ਵਿੱਚ ਲక్ష్ਮੀ ਨਾਰਾਇਣ ਸ਼ਾਇਦ ਮੰਦਰ ਦਾ ਨਾਮ ਹੈ ਕਿ ਜਿੱਥੋਂ ਮਹਾਰਾਜ ਦੇ ਸਰੂਪ ਜਿਹੜੇ ਨੇ, ਪਿਛਲੇ ਦਿਨੀ ਇੱਕ ਵੀਡੀਓ ਜੀ ਆਉਂਦੀ ਹੈ ਕੁਝ ਸੈਕਿੰਡ ਦੀ, ਜਿਸ ਦੇ ਵਿੱਚ ਨਿਹੰਗ ਸਿੰਘ ਜਿਹੜੇ ਨੇ ਤਲਵਾਰਾਂ ਦੀ ਆਪਾਂ ਕਹਿ ਲਈਏ ਕਿ ਛਾਂ ਹੁੰਦੀ ਹੈ ਤੇ ਗੁਰੂ ਸਾਹਿਬ ਦੇ ਸਰੂਪ ਉਸ ਮੰਦਰ ਚੋਂ ਲੈ ਕੇ ਆਏ ਜਾਂਦੇ ਨੇ। ਤੇ ਉਸ ਮਸਲੇ ਨੂੰ ਲੈ ਕੇ ਜਦੋਂ ਆਪਾਂ ਉਹਦੀ ਘੋਖ ਕਰਦੇ ਹਾਂ ਤੇ ਹੁਣ ਤੇ ਉਹਦੀਆਂ ਬਹੁਤ ਸਾਰੀਆਂ ਫੋਟੋਜ਼ ਸਕਰੀਨ ਤੇ ਵੀ ਤੁਸੀਂ ਦੇਖ ਰਹੇ ਹੋ। ਆ ਉਹ ਕਹਿੰਦੇ ਕਿ ਗੁਰੂ ਮਹਾਰਾਜ ਦੇ ਸਰੂਪਾਂ ਦੇ ਵਿੱਚ ਜਿਹੜੀਆਂ ਕਿਰਲੀਆਂ ਹੁੰਦੀਆਂ, ਕੋਹੜ ਕਿਰਲੀਆਂ, ਉਹ ਮਰੀਆਂ ਹੋਈਆਂ ਸੀ, ਮਤਲਬ ਉਹ ਇਸ ਤਰੀਕੇ ਦੇ ਨਾਲ ਸਟਿਕ ਹੋਈਆਂ ਹੋਈਆਂ ਸੀ। ਬਾਕੀ ਮੱਛਰ ਮੱਖੀਆਂ, ਕੁਛ ਸਰੂਪ ਦੇ ਉਹ ਕਹਿੰਦੇ ਵੀ ਇਦਾਂ ਦੇ ਹੈਗੇ ਆ ਜਿਨ੍ਹਾਂ ਦੇ ਵਿੱਚ ਜਿਹੜਾ ਹੈਗਾ ਹੈ ਕਿ ਕੁਛ ਅੰਗ ਹੀ ਗਾਇਬ ਹੈਗੇ ਨੇ। ਤੇ ਫਿਰ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਸਵਾਸਤਿਕ ਦੇ ਨਿਸ਼ਾਨ ਬਣਾਏ ਹੋਏ, ਹਿੰਦੂ ਧਰਮ ਦੇ ਓਮ ਦੇ ਨਿਸ਼ਾਨ ਬਣਾਏ ਹੋਏ ਬਕਾਇਦਾ ਉਹਨਾਂ ਨੇ ਦਿਖਾਏ ਹੈਗੇ ਨੇ। ਤੇ ਫਿਰ ਉਹ ਕਹਿੰਦੇ ਕਿ ਮਸਲਾ ਇਹ ਇੱਦਾਂ ਨਹੀਂ ਹੈ, ਮਸਲਾ ਤਕਰੀਬਨ ਸੱਤ ਅੱਠ ਸਾਲਾਂ ਤੋਂ ਉੱਥੇ ਚੱਲ ਰਿਹਾ ਹੈਗਾ ਸੀ, ਕਿਉਂਕਿ ਉਸੇ ਜਗ੍ਹਾ ਤੇ ਉੱਤੇ ਹੀ ਇੱਕੋ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਦਾ ਮਹਾਰਾਜ ਦਾ ਸਰੂਪ ਹੈ, ਉਸ ਦੇ ਨਾਲ ਜਿਹੜਾ ਹੈ ਰਮਾਇਣ ਦਾ, ਗੀਤਾ ਦਾ ਤੇ ਹੋਰ ਧਾਰਮਿਕ ਜਿਹੜੇ ਹੁੰਦੇ ਨੇ। ਆਪਾਂ ਕਹਿ ਸਕਦੇ ਕਿ ਮੰਦਿਰ ਦੇ ਵਿੱਚ ਕੀ ਐਕਟੀਵਿਟੀ ਹੋਣੀ ਹੈ ਇਹ ਹਿੰਦੂ ਧਰਮ ਦੇ ਪੈਰੋਕਾਰਾਂ ਨੇ ਡਿਸਾਈਡ ਕਰਨਾ। ਇਸ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਪਰ ਉੱਥੇ ਜੇ ਤੁਸੀਂ ਕਹੋ ਕਿ ਗੁਰੂ ਮਹਾਰਾਜ ਦੇ ਸਰੂਪ ਨੂੰ ਉੱਥੇ ਰੱਖ ਕੇ ਜਾਂ ਗੁਰੂ ਮਹਾਰਾਜ ਦਾ ਸਰੂਪ ਜੇ ਉੱਥੇ ਹੋਏਗਾ ਤੇ ਫਿਰ ਉੱਥੇ ਜਿਹੜੀ ਮਰਿਆਦਾ ਹੈ, ਉਹ ਜ਼ਿੰਮੇਵਾਰੀ ਜਿਹੜੀ ਹੈ ਉਹ ਖਾਲਸੇ ਨੂੰ ਦਿੱਤੀ ਹੋਈ ਹੈ। ਔਰ ਜੇ ਆਪਾਂ ਕਹਿ ਲਈਏ ਕਿ ਇਸ ਜਗ੍ਹਾ ਨੂੰ ਲੈ ਕੇ ਕਿ ਸਿੱਖਾਂ ਨੂੰ ਖਲਨਾਇਕ ਸਿੱਧ ਕਰਨ ਦੀ ਕੋਸ਼ਿਸ਼ ਜਿਹੜੀ ਇੱਕ ਤਰ੍ਹਾਂ ਦੀ ਕੀਤੀ ਗਈ ਕਿ ਉਹ ਇੱਥੋਂ ਜੀ ਆਏ, ਤਲਵਾਰਾਂ ਦੇ ਨਾਲ ਲੈ ਗਏ। ਭਾਈ ਜਿਨ੍ਹਾਂ ਦਾ ਗੁਰੂ ਹੈ, ਸ਼ਹਾਦਤਾਂ ਜੇ ਆਪਾਂ ਕਹੀਏ ਕਿ ਦਿੱਤੀਆਂ ਹੈਗੀਆਂ ਨੇ, ਔਰ ਦੁਨੀਆ ਦਾ ਇੱਕੋ ਇੱਕ ਗ੍ਰੰਥ ਆਪਾਂ ਕਹਿ ਸਕਦੇ ਹਾਂ ਕਿ ਜਿਹਨੂੰ ਗੁਰੂ ਦਾ ਦਰਜਾ ਪ੍ਰਾਪਤ ਹੈ, ਔਰ ਉਹ ਗੁਰੂ ਦਾ ਦਰਜਾ ਜਿਹੜਾ ਹੈ ਦਸਵੇਂ ਪਾਤਸ਼ਾਹ ਨੇ ਆਪ ਦਿੱਤਾ ਹੈਗਾ ਹੈ, ਔਰ ਗੁਰੂ ਗ੍ਰੰਥ ਔਰ ਗੁਰੂ ਪੰਥ ਦਾ ਜਿਹੜਾ ਸਿਧਾਂਤ ਹੈ ਉਹ ਸਾਨੂੰ ਬਖਸ਼ਿਆ ਹੈਗਾ ਹੈ। ਔਰ ਇਹੋ ਹੀ ਆਪਾਂ ਕਹਿ ਸਕਦੇ ਹਾਂ ਕਿ ਇੱਕ ਨਿਆਰਾਪਣ ਹੈਗਾ ਜਿਸ ਨੂੰ ਸਮੇਂ-ਸਮੇਂ ਤੇ ਜੇ ਆਪਾਂ ਕਹੀਏ ਕਿ ਇਸ ਨੂੰ ਖਤਮ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਹੁੰਦੀਆਂ ਨੇ। ਬਾਕੀ ਹਿੰਦੂ ਵੀਰਾਂ ਦੀ ਸ਼ਰਧਾ ਹੈ, ਬਹੁਤ ਸਾਰੇ ਹਿੰਦੂ ਵੀਰ ਖਾਸ ਕਰਕੇ ਪੰਜਾਬ 'ਚ ਵੀ ਆਪਾਂ ਦੇਖਿਆ ਕਿ ਉਹ ਆਨੰਦ ਕਾਰਜ ਉਹਨਾਂ ਦੇ ਹੁੰਦੇ ਹੈਗੇ ਨੇ, ਅਸੀਂ ਉਹਨਾਂ ਦੀ ਸ਼ਰਧਾ ਦਾ ਵੀ ਪੂਰਾ ਸਤਿਕਾਰ ਜਿਹੜਾ ਕਰਨਾ ਹੈਗਾ ਹੈ। ਪਰ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਿਵੇਂ ਕਰਨਾ ਹੈ? ਗੁਰੂ ਗ੍ਰੰਥ ਸਾਹਿਬ ਦੀ ਆਪਾਂ ਕਹਿ ਲਈਏ ਕਿ ਉਹਨਾਂ ਨੂੰ ਤੁਸੀਂ ਜੇ ਐਜ਼ ਏ ਹੁਣ ਇੱਥੋਂ ਤਾਂ ਇਹ ਪਤਾ ਲੱਗਦਾ ਨਾ ਕਿ ਜੇ ਇੱਕ ਤਰ੍ਹਾਂ ਦਾ ਵਿੱਚੋਂ ਕੋਹੜ ਕਿੱਲੀਆਂ ਨਿਕਲ ਰਹੀਆਂ ਨੇ, ਚਿਪਕੀਆਂ ਹੋਈਆਂ ਨੇ ਉਹਨਾਂ ਦੇ ਸਰੀਰ ਨੇ, ਤੇ ਉਹ ਸਿੱਖ ਦਾ ਤੇ ਫਿਰ ਹਿਰਦਾ ਦੁਖਦਾ ਹੈ ਨਾ ਕਿ ਸਾਡੇ ਲਈ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਇਸ਼ਟ ਨੇ, ਸਾਡੇ ਜਾਗਤ ਜੋਤ ਹੈਗੇ ਨੇ, ਅਸੀਂ ਉਹਨਾਂ ਨੂੰ ਐਜ਼ ਏ ਗੁਰੂ ਜਿਹੜਾ ਹੈ ਪੂਜਦੇ ਹੈਗੇ ਆ, ਤੇ ਤੁਸੀਂ ਜੇ ਬਾਕੀ ਦੀਆਂ ਮੂਰਤੀਆਂ ਦੇ ਨਾਲ ਰੱਖਿਆ ਹੋਇਆ ਤੇ ਤੁਹਾਨੂੰ ਵੀ ਕੋਈ ਇਹਦਾ ਕੋਈ ਉਹ ਇੰਨਾ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਨਾ ਤੇ ਇੱਕ ਦੁਫਾੜ ਹੀ ਜਿਹੜਾ ਪੈਂਦਾ ਹੈਗਾ ਹੈ। ਤੇ ਪਹਿਲਾਂ ਵੀ ਉਹ ਕਹਿੰਦੇ ਕਿ ਇਹਦੀ ਕਾਫੀ ਟਰਾਈ ਜਿਹੜੀ ਸੀ ਉਹ ਕੀਤੀ ਗਈ ਸੀ, ਤੇ ਉਸ ਤੋਂ ਬਾਅਦ ਗੁਰੂ ਖਾਲਸਾ ਪੰਥ ਨੇ ਆਪ ਜਿਹੜੀ ਨਿਹੰਗ ਸਿੰਘਾਂ ਨੇ ਕਾਰਵਾਈ ਕਰਕੇ ਉੱਥੋਂ ਮਹਾਰਾਜ ਦੇ ਜਿਹੜੇ ਸੱਤ ਸਰੂਪ ਜਿਹੜੇ ਨੇ ਉਹ ਲਿਆਂਦੇ ਹੈਗੇ ਨੇ। ਤੇ ਇਸ ਤੋਂ ਬਾਅਦ ਥੋੜ੍ਹਾ ਜਿਹਾ ਵੀ ਸਵਾਲ ਇੱਕ ਉੱਠ ਰਿਹਾ ਹੈਗਾ ਕਿ ਸਿੱਖ ਸੰਸਥਾਵਾਂ ਕਿਉਂ ਇੰਨੀਆਂ ਕਮਜ਼ੋਰ ਹੋ ਚੁੱਕੀਆਂ ਨੇ ਕਿ ਇੱਦਾਂ ਦੇ ਮਸਲਿਆਂ ਦੇ ਵਿੱਚ ਉਹ ਆਪ ਅੱਗੇ ਕਿਉਂ ਨਹੀਂ ਆਉਂਦੀਆਂ ਹੈਗੀਆਂ। ਉੱਦਾਂ ਆਪਾਂ ਬਾਹਰਲੀਆਂ ਬੇਅਦਬੀਆਂ ਦੀ ਗੱਲ ਕਰਦੇ ਹਾਂ, ਤੇ ਜੇ ਇੱਥੇ ਬੇਅਦਬੀ ਹੋ ਰਹੀ ਹੈ ਤੇ ਇਸ ਦੇ ਉੱਤੇ ਵੀ ਆਉਣਾ ਚਾਹੀਦਾ। ਜਿੱਦਾਂ ਤੁਸੀਂ ਗੱਲ ਕੀਤੀ ਪਰਚੇ ਵਗੈਰਾ ਬਿਲਕੁਲ ਮੰਦਰ ਤੇ ਪ੍ਰਬੰਧਕਾਂ ਵੱਲੋਂ ਕਰਵਾਏ ਗਏ ਨੇ, ਤੇ ਉੱਥੇ ਵੀ ਜਿਹੜਾ ਹੈ ਕਿਤੇ ਨਾ ਕਿਤੇ ਕੌਮ ਨੂੰ ਉਹਨਾਂ ਦੇ ਹੁਣ ਨਾਲ ਜਿਹੜਾ ਹੈ ਖੜਨਾ ਚਾਹੀਦਾ ਹੈ, ਔਰ ਸਿੱਖ ਸੰਸਥਾਵਾਂ ਵੱਲੋਂ ਜ਼ਰੂਰ ਇਸ ਨੂੰ ਲੈ ਕੇ ਜਿਹੜਾ ਹੈ ਕਿਤੇ ਨਾ ਕਿਤੇ ਜਿਹੜੀ ਹੈ ਗੱਲਬਾਤ ਜਾਂ ਆਪਾਂ ਕਹਿ ਸਕਦੇ ਹਾਂ ਕਿ ਕਰਨੀ ਚਾਹੀਦੀ ਹੈ ਕਿ ਇੱਦਾਂ ਦੇ ਮੁੱਦੇ ਖਾਲਸੇ ਪੰਥ ਨੂੰ ਆਪ ਕਿਉਂ ਕਾਰਵਾਈ ਕਰਨੀ ਪਵੇ ਜਦੋਂ ਸੰਸਥਾਵਾਂ ਜੇ ਸਟਰੋਂਗ ਹੋਣ, ਸੰਸਥਾਵਾਂ ਜੇ ਆਪਣੇ ਪੋਲੀਟੀਕਲ ਅਕਾਵਾਂ ਤੋਂ ਆਜ਼ਾਦ ਹੋ ਕੇ ਸਿੱਖ ਕੌਮ ਦੀ ਭਲਾਈ ਦੇ ਲਈ ਕੰਮ ਕਰਨ, ਤੇ ਫਿਰ ਪੰਥ ਨੂੰ ਆਪ ਅੱਗੇ ਕਿਉਂ ਆਉਣਾ ਪਵੇ।
ਬਿਲਕੁਲ
ਇਹ ਸਾਰੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਕੋਰ ਡਿਸਕਸ਼ਨ ਦੇ ਜਿਹੜੇ ਮੁੱਦੇ ਹੈਗੇ ਨੇ।
ਸੰਗਤ ਜੀ, ਸਵਾਲ ਇੱਥੇ ਇਹ ਵੀ ਬਣਦੇ ਨੇ ਕਿ ਇਹ ਤਮਾਮ ਸਰੂਪ ਮੰਦਰ ਕਮੇਟੀ ਤੱਕ ਪਹੁੰਚੇ ਕਿਵੇਂ? ਇੱਥੇ ਇੱਕ ਸਰੂਪ ਦੀ ਅਸੀਂ ਗੱਲ ਨਹੀਂ ਕਰ ਰਹੇ, ਦੋ ਤਿੰਨ ਤੋਂ ਵੱਧ ਸਰੂਪ ਉੱਥੇ ਮੌਜੂਦ ਸੀਗੇ, ਕਿਉਂਕਿ ਜਿਸ ਵੀਡੀਓ ਦੇ ਵਿੱਚ ਸਰੂਪ ਲੈ ਕੇ ਜਾਂਦੇ ਸੀ ਸਿੰਘ ਦੇਖਦੇ ਹਾਂ, ਦੋ ਤੋਂ ਤਿੰਨ ਸਿੰਘ ਨਜ਼ਰ ਆਉਂਦੇ ਨੇ ਜੋ ਬੜੇ ਅਦਬ ਸਤਿਕਾਰ ਦੇ ਨਾਲ ਮਹਾਰਾਜ ਦੇ ਸਰੂਪ ਉੱਥੋਂ ਲੈ ਕੇ ਜਾ ਰਹੇ ਹੁੰਦੇ ਨੇ। ਇਸ ਦੇ ਉੱਤੇ ਵੀ ਐਸਜੀਪੀਸੀ ਨੂੰ ਵੇਖਣਾ ਚਾਹੀਦਾ ਹੈ ਕਿ ਸਰੂਪਾਂ ਦੀ ਹੋ ਰਹੀ ਛੁਪਾਈ, ਸਰੂਪ ਕਿੱਥੇ ਪਹੁੰਚ ਰਹੇ ਨੇ, ਕਿਹੜੀ ਕਮੇਟੀਆਂ ਨੂੰ ਦਿੱਤੇ ਜਾ ਰਹੇ ਨੇ, ਗੁਰਦੁਆਰਾ ਪ੍ਰਬੰਧਕਾਂ ਦੀ ਅੱਗੇ ਗਾਂਹ ਜ਼ਿੰਮੇਵਾਰੀ ਬਣਦੀ। ਜੇ ਸਰੂਪ ਬਿਰਦ ਵੀ ਹੋ ਜਾਣ ਤਾਂ ਉਹ ਕਿਵੇਂ ਵਾਪਸ ਉੱਥੇ ਤੱਕ ਪਹੁੰਚਣ ਐਸਜੀਪੀਸੀ ਤੱਕ, ਜਾਂ ਉਹਦਾ ਅੱਗੇ ਦਾ ਕੀ ਜੋ ਰਹਿਤ ਮਰਿਆਦਾ ਮੁਤਾਬਕ ਕਿਵੇਂ ਉਹਨਾਂ ਸਰੂਪਾਂ ਨੂੰ ਅੱਗੇ ਮੈਨੇਜ ਕੀਤਾ ਜਾਣਾ ਚਾਹੀਦਾ। ਤਮਾਮ ਚੀਜ਼ਾਂ ਵਾਚਣ ਦੀ ਜ਼ਰੂਰਤ ਹੈਗੀ ਹੈ।
ਜਦ ਅਸੀਂ ਗੱਲ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਰ ਰਹੇ ਹਾਂ, ਇੱਕ ਹੋਰ ਵਿਸ਼ਾ ਬੇਅਦਬੀ ਦੇ ਨਾਲ ਜੁੜਿਆ ਹੋਇਆ ਹੀ ਸਾਹਮਣੇ ਨਜ਼ਰ ਆਇਆ ਹੈ। ਭਾਰਤੀ ਸੂਚਨਾ ਅਤੇ ਪ੍ਰਸਾਰਣ ਮੰਤਰਾਲੇ ਦੇ ਵੱਲੋਂ ਜਾਰੀ ਇੱਕ ਵੀਡੀਓ ਦੇ ਵਿੱਚ ਦਰਬਾਰ ਸਾਹਿਬ ਦੀ ਬੇਅਦਬੀ ਦੀ ਗੱਲ ਇੱਥੇ ਹੋ ਰਹੀ ਹੈ। ਕੀ ਇਹ ਤਮਾਮ ਚੀਜ਼ਾਂ ਜਾਣਬੁੱਝ ਕੇ ਕੀਤੀਆਂ ਜਾ ਰਹੀਆਂ ਨੇ? ਇਹ ਤਸਵੀਰਾਂ ਭਾਵੇਂ ਅਸੀਂ ਕਹਿ ਸਕਦੇ ਹਾਂ ਇਹ A I generated ਹੋਣ।
A I ਜਨਰੇਟਡ ਤਸਵੀਰਾਂ ਆਪਾਂ ਕਹਿ ਸਕਦੇ ਹਾਂ ਕਿ ਹੈਗੀਆਂ ਹੈਗੀਆਂ ਨੇ, ਪਰ ਕਿਤੇ ਨਾ ਕਿਤੇ ਚਾਹੇ ਜਾਣਬੁੱਝ ਕੇ ਹੋਣ ਜਾਂ ਆਪਾਂ ਕਹਿ ਲਈਏ ਕਿ ਅਣਜਾਣੇ ਦੇ ਵਿੱਚ ਵੀ ਹੋ ਸਕਦਾ ਕਿ ਜਿਹੜੇ ਬੰਦੇ ਉੱਥੇ ਬੈਠੇ ਹੋਣ ਉਹਨਾਂ ਨੂੰ ਨਾ ਪਤਾ ਹੋਵੇ, ਪਰ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਜਿਹੜਾ ਹੈ ਖਾਸ ਧਿਆਨ ਜਿਹੜਾ ਹੈ ਰੱਖਣਾ ਚਾਹੀਦਾ ਹੈ।
ਜੀ। ਹੂੰ ਹੂੰ
ਜਿੱਦਾਂ ਤੁਸੀਂ ਦੱਸਿਆ ਕਿ ਇਨਫੋਰਮੇਸ਼ਨ ਤੇ ਬ੍ਰੌਡਕਾਸਟਿੰਗ ਇੰਡਸਟਰੀ ਦੇ ਵੱਲੋਂ, ਹੁਣ ਤੁਸੀਂ ਦੇਖੋ ਨਾ ਕਿ ਇੱਕ ਹਿੰਦੂ ਬੀਬੀ ਜੀ, ਉਹਨਾਂ ਦੇ ਗਲੇ ਦੇ ਵਿੱਚ ਰੁਦਰਾਕਸ਼ ਹੈ, ਉਹਨਾਂ ਦੇ ਦਸਤਾਰ ਬੰਨੀ ਹੋਈ ਹੈ ਤੇ ਉਹ ਦਰਬਾਰ ਸਾਹਿਬ ਦੇ ਬਾਹਰ ਬੈਠੇ ਹੋਏ ਜਾਂ ਪਿੱਛੇ ਦਰਬਾਰ ਸਾਹਿਬ ਦੀ ਫੋਟੋ, ਕੀ ਤੁਸੀਂ ਔਰ ਪਿੱਛੇ ਗਾਣਾ ਜਿਹੜਾ ਸਤਿਅਮ ਸ਼ਿਵਮ ਸੁੰਦਰਮ ਕੁਛ ਉਹ ਵਾਲਾ ਚੱਲਦਾ ਰਿਹਾ, ਕੀ ਉਹਦਾ ਕੋਈ ਲਿੰਕ ਹੈਗਾ ਹੈ?
ਹੂੰ ਹੂੰ
ਤੁਸੀਂ ਕਿਉਂ ਮਤਲਬ ਬਾਰ-ਬਾਰ ਇਸ ਤਰ੍ਹਾਂ ਦੇ ਫਿਰ ਨੰਗੇ ਸਿਰ ਵਾਲੇ ਦੋ ਜਣੇ ਜਿਹੜੇ ਬਣਾਏ ਹੋਏ ਨੇ ਉਹਨਾਂ ਦੀ ਤਸਵੀਰ ਬਣਾ ਕੇ ਮਤਲਬ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ? ਕੀ ਬਾਰ-ਬਾਰ ਜਿਹੜਾ ਹੈ ਕਿਤੇ ਨਾ ਕਿਤੇ ਭਾਵਨਾਵਾਂ ਦੇ ਨਾਲ ਖੇਲਿਆ ਜਾਂਦਾ ਹੈ? ਤੇ ਫਿਰ ਕਿਤੇ ਨਾ ਕਿਤੇ ਅਸੀਂ ਬਾਰ-ਬਾਰ ਕਹਿੰਦੇ ਆ ਕਿ ਇੱਦਾਂ ਦੀਆਂ ਚੀਜ਼ਾਂ ਨੂੰ ਰੋਕਣ ਦੇ ਲਈ, ਇੱਦਾਂ ਦੀਆਂ ਚੀਜ਼ਾਂ ਨੂੰ ਨੋਟਿਸ ਕਰਨ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਬਕਾਇਦਾ ਹੋਣੀ ਚਾਹੀਦੀ ਹੈ ਜਿਹੜੀ ਸਿਰਫ ਇਹਨਾਂ ਸਿਧਾਂਤਕ ਹਮਲਿਆਂ ਵੱਲ ਹੀ ਦੇਖੇ। ਈਵਨ ਕਿ ਜਦੋਂ ਅਸੀਂ ਪੁਰਾਣੇ ਸਿੰਘਾਂ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਣਾਂ ਦੇ ਸਮੇਂ ਦੇ ਉੱਤੇ ਬਕਾਇਦਾ ਇੱਕ ਇਸ ਤਰ੍ਹਾਂ ਦੀ ਟੀਮ, ਇੱਕ ਇਸ ਤਰ੍ਹਾਂ ਦਾ ਸਿਸਟਮ ਸੀ, ਉਹ ਦਿਖਾਉਂਦੇ ਹੁੰਦੇ ਸੀ, ਜਿਹੜੇ ਦੇਖਦੇ ਹੁੰਦੇ ਸੀ, ਜਿਨ੍ਹਾਂ ਦਾ ਕੰਮ ਹੀ ਇਹੀ ਹੁੰਦਾ ਸੀ ਕਿ ਬਾਕੀ ਦੀਆਂ ਜਿਹੜੀਆਂ ਕਿਤਾਬਾਂ ਦੇਖਣੀਆਂ, ਕਿੱਥੇ ਸਿਧਾਂਤਕ ਹਮਲੇ ਹੋ ਰਹੇ ਨੇ, ਉਹਨਾਂ ਦੇ ਜਵਾਬ ਜਿਹੜੇ ਫਿਰ ਜਿਹੜੇ ਨੇ, ਕਿਉਂਕਿ ਇਕੱਲਾ ਦੁਕੱਲਾ ਬੰਦਾ ਜੇ ਜਵਾਬ ਦੇਵੇ ਤੇ ਉਹ ਗੱਲ ਹੋਰ ਹੈ। ਇੱਕ ਬਕਾਇਦਾ ਇਸ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਪਲੇਟਫਾਰਮ, ਇੱਕ ਟੀਮ ਵਿਦਵਾਨਾਂ ਦੀ ਹੋਵੇ ਕਿ ਜੇ ਇਸ ਤਰ੍ਹਾਂ ਦਾ ਹੁੰਦਾ ਹੈ ਉਹ ਹੱਥੋਂ ਹੱਥ ਦਾ ਨੋਟਿਸ ਲਵੇ ਤੇ ਉਸ ਤੋਂ ਬਾਅਦ ਜਿਹੜਾ ਹੈ ਨੋਟਿਸ ਜਿਹੜਾ ਹੈ ਜਾਰੀ ਕਰੇ, ਜਾਂ ਕਿਤਾਬਾਂ ਦੀ ਜਿਹੜੀ ਰੈਗੂਲਰ ਪੜ੍ਹਿਆ ਜਾਵੇ, ਜਿਨ੍ਹਾਂ ਕਿਤਾਬਾਂ ਦੇ ਵਿੱਚ ਸਿੱਖਾਂ ਦੇ ਖਿਲਾਫ ਗੱਲਾਂ ਨੇ ਉਹਨਾਂ ਨੂੰ ਜਵਾਬ ਜਿਹੜੇ ਹੱਥੋਂ ਹੱਥ ਦਿੱਤੇ ਜਾਣ। ਪਰ ਕਿਤੇ ਨਾ ਕਿਤੇ ਆਪਾਂ ਨੂੰ ਵੀ ਪਤਾ ਹੈ ਕਿ ਸੰਸਥਾਵਾਂ ਕਿੱਧਰਲੇ ਬੰਨੇ ਜਿਹੜੀਆਂ ਚੱਲਦੀਆਂ ਹੈਗੀਆਂ ਨੇ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਜੇ ਕੰਟਰੋਲ ਜੇ ਆਪਾਂ ਕਹਿ ਸਕਦੇ ਹਾਂ ਕਿ ਕੌਮ ਦੇ ਕੋਲ ਹੋਵੇ ਸੰਸਥਾਵਾਂ ਦਾ, ਉਹਨਾਂ ਦੀ ਚੋਣ ਜਿਹੜਾ ਹੈ ਵੱਖ-ਵੱਖ ਲੋਕਾਂ ਨੂੰ ਸੇਵਾ ਕਰਨ ਦਾ ਮੌਕਾ ਮਿਲੇ, ਤੇ ਫਿਰ ਕਿਤੇ ਨਾ ਕਿਤੇ ਇਹ ਚੀਜ਼ਾਂ ਸੰਭਵ ਹੈਗੀਆਂ ਨੇ।
ਬਿਲਕੁਲ ਜੀ।